ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਤੇ ਲਓ ਜੀ, ਅਸੀਂ ਉਮੀਦ ਹੈ ਤੁਸੀਂ ਸਾਰੇ ਪਰਮਾਤਮਾ ਦੀ ਕਿਰਪਾ ਨਾਲ ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਟਣਾ ਟਾਣਾ ਤੇ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਇਹ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਤੇ ਇਹਦੇ ਵਿੱਚ ਇੱਕ ਔਰਤ ਕੀ ਕਹਿੰਦੀ ਹੈ? ਉਹ ਕਹਿੰਦੀ, ਮੇਰਾ ਘਰ ਵਾਲਾ ਤਾਂ ਮੇਰੀ ਮੰਨਦਾ ਹੀ ਨਹੀਂ ਹੈ ਨਾ, ਮੈਂ ਕੀ ਕਰਾਂ ਹੈ ਨਾ, ਮੈਂ ਤਾਂ ਆਪਦਾ ਆਪ ਗਮਾ ਲਿਆ। ਤੇ ਫਿਰ ਉਹ ਕਹਿੰਦੀ ਵੀ ਜੋ ਅੱਗੇ ਬਸ ਬਸ ਤੁਸੀਂ ਵਿਆਖਿਆ ਹੁਣ ਕੀ ਕਰੂੰਗੀ। ਉਹ ਭਰਾਵਾਂ ਦੀ ਵੀ ਸੁੱਖ ਮੰਗਦੀ ਹੈ ਤੇ ਵੀ ਮੈਂ ਇਹਨੂੰ ਕਿਵੇਂ ਮਨਾਵਾਂ, ਮੈਂ ਸਾਰਾ ਕੰਮ ਘਰ ਦੇ, ਮੈਂ ਕਿਹੜੇ ਕਿਹੜੇ ਕੰਮ ਕਰਦੀ ਹਾਂ। ਔਰ ਜਿਹੜੀਆਂ ਸਿਆਣੀਆਂ ਔਰਤਾਂ ਉਹ ਕਰਦੀਆਂ ਵੀ ਐਵੇਂ ਨਿਕਰੀ ਨੇ ਸਾਰੇ ਕੰਮ, ਤੇ ਨਾਲੇ ਉਹ ਫਿਰ ਆਪਦੇ ਆਪ ਨੂੰ ਸੰਭਾਲ ਕੇ ਰੱਖਦੀਆਂ ਨੇ, ਸਭ ਦਾ ਸੱਸ ਸਹੁਰੇ ਸਹਿ ਲੈਂਦੀਆਂ ਨੇ, ਹੈ ਨਾ। ਕਹਿੰਦੇ ਕੋਈ ਕਹੇ ਵੱਡਾ, ਕੋਈ ਸਹਿ ਵੱਡਾ, ਜਿਹੜਾ ਸਹਿ ਲੈਂਦਾ ਨਾ ਉਹ ਵੱਡਾ ਹੀ ਹੁੰਦਾ। ਉਹ ਕਹਿੰਦੀ ਮੈਂ ਸਾਰਾ ਸਹਿ ਲੈਂਦੀ ਹਾਂ, ਪਰ ਮੈਂ ਦਰਾਣੀ ਜਠਾਣੀ ਦੀ ਨਹੀਂ ਸਹਿੰਦੀ, ਹੈ ਨਾ। ਤੇ ਲਓ ਇਹ ਗੀਤ ਸੁਣਿਓ ਤੁਸੀਂ, ਹੈ ਨਾ, ਮਾਣੋ ਇਸ ਗੀਤ ਦਾ ਆਨੰਦ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਸ਼ੂਗਰ ਲਈ ਜ਼ਬਰਦਸਤ ਰਾਮਬਾਣ ਸ਼ੂਗਰ ਦਾ, ਉਹ ਮੈਂ ਰਿਪੀਟ ਕਰੂੰ, ਪਹਿਲਾਂ ਵੀ ਪਾਇਆ ਹੋਇਆ ਤੇ ਕਈਆਂ ਨੇ ਵਰਤ ਵੀ ਲਿਆ, ਕਹਿੰਦੇ ਵੀ ਵਧੀਆ ਰਿਜ਼ਲਟ ਆ ਰਿਹਾ। ਤੇ ਲਓ ਆ ਜਾਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ। ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਜਾਓ ਤੇ ਆਪਣਾ ਨੁਕਤਾ ਲਿਖ ਲਿਓ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਉਹ ਕੀ ਸ਼ਿਕਾਇਤ ਕਰਦੀ ਹੈ, ਕੀ ਕਹਿੰਦੀ ਹੈ ਤੇ ਕਿਹੜੇ ਕਿਹੜੇ ਉਹ ਕੰਮ ਕਰਦੀ ਹੈ, ਹੈਂ, ਸੁਣੋ। ਮੇਰਾ ਤਾਂ ਮਾਹੀ ਮੇਰੀਆਂ ਨੀ ਮੰਨਦਾ, ਕੱਲੀ ਬਹਿ ਕੇ ਮੈਂ ਰੋ ਲੈਨੀ ਆਂ। ਦਿਲ ਦਾ ਹਾਲ ਮੈਂ ਕੀਹਨੂੰ ਸੁਣਾਵਾਂ, ਦਿਲ ਦੀਆਂ ਦਿਲ ਵਿੱਚ ਕਹਿ ਲੈਨੀ ਆਂ। ਸੱਤ ਪਕਵਾਨ ਰਸੋਈ 'ਚ ਬਣਾ ਕੇ, ਸੱਤ ਪਕਵਾਨ ਰਸੋਈ 'ਚ ਬਣਾ ਕੇ ਮੈਂ ਸਭ ਨੂੰ ਖਵਾਵਾਂ। ਸੱਸ ਦੀਆਂ ਝਿੜਕਾਂ ਵੀ ਸਹਿ ਲੈਨੀ ਆਂ। ਵਿਹੜੇ ਵਿੱਚ ਬਹਿ ਕੇ ਮੈਂ ਕੱਢਾਂ ਫੁਲਕਾਰੀਆਂ, ਵਿਹੜੇ ਵਿੱਚ ਬੈਠ ਕੇ ਮੈਂ ਕੱਢਾਂ ਫੁਲਕਾਰੀਆਂ। ਨਣਦੀ ਦੇ ਬਣਤ ਬਣਾ ਲੈਨੀ ਆਂ।
ਨੀ ਮੈਂ ਨਣਦੀ ਦਾ ਦਾਜ ਬਣਾ ਲੈਨੀ ਆਂ। ਮੱਝੀਆਂ ਵੀ ਚੋਵਾਂ ਨਾਲੇ ਗੋਹਾ ਕੂੜਾ ਸੁੱਟਦੀ, ਮੱਝੀਆਂ ਵੀ ਚੋਵਾਂ ਨਾਲੇ ਗੋਹਾ ਕੂੜਾ ਸੁੱਟਦੀ, ਫੇਰ ਮੈਂ ਸੰਨੀਆਂ ਰਲਾ ਲੈਨੀ ਆਂ। ਬੱਚੇ ਵੀ ਸੰਭਾਲਾਂ, ਲੀੜਾ ਕੱਪੜਾ ਵੀ ਧੋਵਾਂ, ਬੱਚੇ ਵੀ ਸੰਭਾਲਾਂ, ਲੀੜਾ ਕੱਪੜਾ ਵੀ ਧੋਵਾਂ, ਅੱਧੀ ਰਾਤੀ ਮੰਜੜੀ 'ਚ ਸਾਹ ਲੈਨੀ ਆਂ। ਮੇਰਾ ਤਾਂ ਮਾਹੀ ਮੇਰੀਆਂ ਨੀ ਮੰਨਦਾ, ਰੋ ਰੋ ਕੇ ਨੈਣ ਗਵਾ ਲੈਨੀ ਆਂ। ਟਲ ਪਰਛਾਵੇਂ ਮੈਂ ਚਰਖਾ ਵੀ ਡਾਹੁੰਦੀ ਆਂ, ਟਲ ਪਰਛਾਵੇਂ ਮੈਂ ਚਰਖਾ ਵੀ ਡਾਹੁੰਦੀ ਆਂ, ਸਖੀਆਂ ਨਾਲ ਚੋਪਾ ਮੈਂ ਪਾ ਲੈਨੀ ਆਂ। ਰਲ ਮਿਲ ਪੁੱਛਣ ਸਹੇਲੀਆਂ ਨੀ ਮੇਰੀਆਂ, ਰਲ ਮਿਲ ਪੁੱਛਣ ਸਹੇਲੀਆਂ ਨੀ ਮੇਰੀਆਂ, ਕਿਹੜੀ ਗੱਲੋਂ ਤੂੰ ਉਦਾਸ ਰਹਿਨੀ ਆਂ। ਮੇਰਾ ਤਾਂ ਮਾਹੀ ਕੰਠ ਪਿੱਛੇ ਰੁੱਸਿਆ, ਮੇਰਾ ਤਾਂ ਮਾਹੀ ਕੰਠ ਪਿੱਛੇ ਰੁੱਸਿਆ, ਰੁੱਸੜੇ ਮਾਹੀ ਨੂੰ ਮਨਾ ਲੈਨੀ ਆਂ। ਲਿਖ ਲਿਖ ਚਿੱਠੀਆਂ ਮੈਂ ਅਮੜੀ ਨੂੰ ਪਾਵਾਂ, ਲਿਖ ਲਿਖ ਚਿੱਠੀਆਂ ਮੈਂ ਵੀਰੇ ਨੂੰ ਪਾਵਾਂ, ਵੀਰੇ ਦਾ ਕੈਂਠਾ ਮੰਗਾ ਲੈਨੀ ਆਂ। ਮੇਰਾ ਤਾਂ ਮਾਹੀ ਮੇਰੀਆਂ ਨੀ ਮੰਨਦਾ, ਕੱਲੀ ਓ ਬਹਿ ਕੇ ਮੈਂ ਰੋ ਲੈਨੀ ਆਂ। ਮੇਰਾ ਤਾਂ ਮਾਹੀ ਪੱਗ ਪਿੱਛੇ ਰੁੱਸਿਆ, ਮੇਰਾ ਤਾਂ ਮਾਹੀ ਪੱਗ ਪਿੱਛੇ ਰੁੱਸਿਆ, ਵੀਰੇ ਦੀ ਪੱਗ ਦਾ ਨਾਂ ਨਾ ਲੈਨੀ ਆਂ। ਸੁਖੀ ਵਸੇ ਮੇਰਾ ਵੀਰਾ ਨੀ ਸਈਓ, ਸੁਖੀ ਵਸੇ ਮੇਰਾ ਵੀਰਾ ਨੀ ਸਈਓ, ਉੱਚੀ ਪੱਗ ਹੋਵੇ ਨੀ ਉਸ ਦੀ, ਮੈਂ ਤਾਂ ਵੀਰੇ ਦੇ ਸ਼ਗਨ ਮਨਾ ਲੈਨੀ ਆਂ। ਮਾਹੀ ਤਾਂ ਮੇਰਾ ਮੇਰੀਆਂ ਨੀ ਮੰਨਦਾ, ਮਾਹੀ ਤਾਂ ਮੇਰਾ ਮੇਰੀਆਂ ਨੀ ਮੰਨਦਾ, ਰੋ ਰੋ ਕੇ ਨੈਣ ਗਵਾ ਲੈਨੀ ਆਂ। ਦਰਾਣੀਆਂ ਜਠਾਣੀਆਂ ਦਾ ਕਰਾਂ ਮੈਂ ਮੁਕਾਬਲਾ, ਦਰਾਣੀਆਂ ਜਠਾਣੀਆਂ ਦਾ ਕਰਾਂ ਮੈਂ ਮੁਕਾਬਲਾ, ਅੱਗੇ ਪਿੱਛੇ ਸਭ ਕਹਿ ਲੈਨੀ ਆਂ। ਹੋਰ ਭਾਵੇਂ ਮੈਨੂੰ ਕੋਈ ਵੀ ਨਾ ਪੁੱਛਦਾ, ਹੋਰ ਭਾਵੇਂ ਮੈਨੂੰ ਕੋਈ ਵੀ ਨਾ ਪੁੱਛਦਾ, ਮੈਂ ਸਹੁਰਾ ਜੀ ਤੋਂ ਸੀਸਾਂ ਪਾ ਲੈਨੀ ਆਂ। ਲਓ ਜੀ, ਗੀਤ ਹੋਇਆ ਪੂਰਾ। ਦੇਖ ਲਓ ਮੁਟਿਆਰ ਸਾਰੀਆਂ ਜਿਹੜੇ ਇਸ ਤਰ੍ਹਾਂ ਹੀ ਕੰਮ ਕਰਨ, ਫਿਰ ਤਾਂ ਉਹ ਸੀਸਾਂ ਲੈਣਗੀਆਂ ਹੀ ਲੈਣਗੀਆਂ, ਹੈ ਨਾ। ਕਰਨਾ ਵੀ ਐਂ ਚਾਹੀਦਾ, ਆਪੇ ਫਿਰ ਸਾਰਾ ਪਰਿਵਾਰ ਵਧੀਆ ਹੋ ਜਾਂਦਾ ਜੇ ਆਪਾਂ ਵਧੀਆ ਵਰਤਾਂਗੇ। ਅਤੇ ਦੂਸਰਿਆਂ ਨੂੰ ਵੀ ਚਾਹੀਦਾ ਸਹਿਯੋਗ ਦੇਣਾ, ਹੈ ਨਾ। ਅਤੇ ਪਰ ਇਹ ਬਹੁਤ ਵਧੀਆ ਕੁੜੀ ਨੇ, ਅਤੇ ਪਰ ਭਰਾ ਨੂੰ ਕਹਿੰਦੀ ਮੈਂ ਪੱਗ ਨਹੀਂ ਮੇਰੇ ਭਰਾ ਦੀ ਹੁਣ ਉੱਚੀ ਰੱਖੂੰ, ਉਹ ਨਹੀਂ ਮੈਂ ਲੈ ਕੇ ਦਿੰਦੀ, ਹੈ ਨਾ। ਕੰਠਾ ਬੇਸ਼ੱਕ ਨਾਲੇ ਮਹਿੰਗਾ ਹੈ ਕੰਠਾ, ਉਹ ਲੈ ਤਾ, ਪਰ ਪੱਗ ਨੂੰ ਨਹੀਂ ਕੁੜੀ ਕਹਿਣ ਦਿੰਦੀ ਭਰਾ ਨੂੰ ਕੁਛ, ਹੈ ਨਾ। ਅਤੇ ਲਓ ਆ ਜਾਓ ਫਿਰ ਆਪਾਂ ਹੁਣ ਸ਼ੂਗਰ ਵਾਲਾ ਤੁਹਾਨੂੰ ਨੁਕਤਾ ਦੱਸਾਂ, ਸ਼ੂਗਰ ਬਹੁਤ ਹੀ ਜ਼ਬਰਦਸਤ ਉਪਾਅ ਹੈ, ਜ਼ਰੂਰ ਕਰ ਦੇਖੋ, ਰਾਮਬਾਣ ਉਪਾਅ ਹੈ। ਕੌਸ਼ਿਕ ਮਹਾਰਾਜ ਦਾ ਦੱਸਿਆ ਹੋਇਆ, ਪ੍ਰਦੀਪ ਮਿਸ਼ਰਾ ਜੀ ਨੇ ਦੱਸਿਆ, ਨਾਲੇ ਕੌਸ਼ਿਕ ਜੀ ਨੇ ਵੀ ਦੱਸਿਆ। ਇਹ ਕਹਿੰਦੇ ਵੀ ਕਾਲੀ ਜੀਰੀ, ਕੌਸ਼ਿਕ ਜੀ ਕੌਣ ਨੇ? ਵਰਿੰਦਾਵਨ ਵਾਲੇ ਸੰਤ ਨੇ, ਬਹੁਤ ਉਹ ਵੇਦਾਂ ਸ਼ਾਸਤਰਾਂ ਦੀਆਂ ਗੱਲਾਂ ਦੱਸਦੇ, ਉਹਨਾਂ 'ਚੋਂ ਦੱਸਦੇ ਨੇ। ਉਹ ਗਰੰਟੀ ਵਾਲਾ ਕੰਮ ਹੀ ਆ, ਉਹ ਦਿੰਦੇ ਨੇ ਗਰੰਟੀ, ਮੈਂ ਤਾਂ ਨਹੀਂ ਦਿੰਦੀ। ਤੇ ਪਰ ਇਹਨੂੰ ਜ਼ਰੂਰ ਕਰਕੇ ਦੇਖੋ, ਤੁਹਾਡੇ ਘਰੇ ਚੀਜ਼ਾਂ ਪਈਆਂ ਨੇ ਤੇ ਸ਼ੂਗਰ ਦੇ ਆਪਾਂ ਦਵਾਈਆਂ ਵੀ ਖਾਂਦੇ ਹਾਂ, ਤੇ ਇਹਨੂੰ ਜ਼ਰੂਰ ਖਾ ਕੇ ਦੇਖੋ, ਕਰਕੇ ਦੇਖੋ ਤੁਸੀਂ। ਕਾਲੀ ਜੀਰੀ 50 ਗ੍ਰਾਮ, ਅਜਵਾਇਣ 100 ਗ੍ਰਾਮ, ਮੇਥੀ ਦਾਣਾ 250 ਗ੍ਰਾਮ, 250 ਗ੍ਰਾਮ ਹੈ ਨਾ। ਤੇ ਇਹਨਾਂ ਤਿੰਨਾਂ ਨੂੰ ਤੁਸੀਂ ਛਾਵੇਂ ਸੁਕਾ ਲਓ, ਹੈ ਨਾ। ਫਿਰ ਤਿੰਨਾਂ ਦਾ ਅਲੱਗ-ਅਲੱਗ ਤਵੇ 'ਤੇ ਇਹਨਾਂ ਨੂੰ ਰੋਸਟ ਕਰ ਲਓ, ਕਿਉਂ ਕੋਈ ਪਹਿਲਾਂ ਭੁੱਜ ਜੂ, ਕੋਈ ਪਿੱਛੋਂ, ਤਾਂ ਕਰਕੇ 2-2 ਮਿੰਟ ਲੱਗਦੇ ਨੇ, ਤਵੇ 'ਤੇ ਭੁੰਨਣਾ ਇਹਨਾਂ ਨੂੰ, ਹੈ ਨਾ। ਤਿੰਨਾਂ ਦਾ ਫਿਰ ਇਹਨਾਂ ਨੂੰ ਤੁਸੀਂ ਪਾਊਡਰ ਇਕੱਠਾ ਹੀ ਬਣਾ ਲਓ। ਬਣਾ ਲਿਆ ਨਾ, ਤਾਂ ਫਿਰ ਹੁਣ ਤੁਸੀਂ ਹਰ ਰੋਜ਼ ਇੱਕ ਚਮਚਾ ਸੌਣ ਤੋਂ ਪਹਿਲਾਂ ਤੇ ਕੋਸੇ ਪਾਣੀ ਨਾਲ ਲਓ, ਹਰ ਰੋਜ਼ ਲਓ, ਬਿਨਾਂ ਨਾਗੇ 3 ਮਹੀਨੇ ਲਓ। ਇਸ ਨਾਲ ਕਹਿੰਦੇ ਵੀ ਹਾਰਟ ਤੁਹਾਡਾ ਮਜ਼ਬੂਤ ਹੋਊ, ਕਹਿੰਦੇ ਵਾਲ ਟੁੱਟ ਕੇ ਡਿੱਗਦੇ ਨੇ, ਉਹ ਵੀ ਨਹੀਂ ਡਿੱਗਣੇ। ਤੇ ਫਰਸ਼ 'ਤੇ ਨੰਗੇ ਪੈਰੀਂ ਨਾ ਤੁਰੋ, ਕੱਚੇ ਥਾਂ 'ਤੇ ਨੰਗੇ ਪੈਰੀਂ ਤੁਰੋ, ਹੈ ਨਾ। ਜੇ ਘਾਹ ਤੁਹਾਨੂੰ ਮਿਲ ਜੇ ਜਾਂ ਘਾਹ 'ਤੇ ਨੰਗੇ ਪੈਰੀਂ ਤੁਰੋ, ਹੈ ਨਾ। 15-20 ਮਿੰਟ ਤਾਂ ਜ਼ਰੂਰ ਹੀ ਤੁਸੀਂ ਤੁਰੋ, ਹੈ ਨਾ। ਤੇ ਮਤਲਬ ਤੁਹਾਡੀ ਸ਼ੂਗਰ ਹੈ ਜਿਹੜੀ ਉਹ ਖਤਮ ਹੋ ਜੂ। ਬਾਕੀ ਪਰਮਾਤਮਾ ਦੇ ਹੱਥ ਹੈ। ਤੇ ਤੁਸੀਂ, ਮੈਂ ਤਾਂ ਹੋਕਾ ਦੇ ਦਿੰਦੀ ਹਾਂ ਸੰਤਾਂ ਮਹਾਤਮਾ ਦੀਆਂ ਗੱਲਾਂ ਦਾ, ਤੁਸੀਂ ਕਰਕੇ ਜ਼ਰੂਰ ਦੇਖਿਓ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ।